ਅੱਜ ਆਪਾਂ ਆਏ ਆ ਐਦਾਂ ਦੀ ਜਗ੍ਹਾ ਤੇ ਜਿੱਥੇ WASTE MATERIAL ਨਾਲ ROBOTS ਤਿਆਰ ਕੀਤੇ ਜਾਂਦੇ ਨੇ। ਤੁਹਾਡੇ ਦਿਮਾਗ 'ਚ ਇਹ ਆਈਡੀਆ ਕਿੱਥੋਂ ਆਇਆ ਕਿ ਆਪਾਂ ਐਦਾਂ ਦਾ ਕੁਝ ਕਰ ਸਕਦੇ ਹਾਂ? ਇਹ ਇਨਸਪੀਰੇਸ਼ਨ ਕਿੱਥੋਂ ਮਿਲੀ ਤੁਹਾਨੂੰ?
ਮੈਮ, ਆਈਡੀਆ ਤਾਂ ਇਦਾਂ ਸੀ ਕਿ since I have a manufacturing unit ਜਿਹਦੇ 'ਚ ਅਸੀਂ ਮੈਟਲ ਨਾਲ ਹੀ ਕੰਮ ਕਰਦੇ ਹਾਂ, ਤੇ ਉਹ ਜੋ ਵੀ ਸਕ੍ਰੈਪ ਵਗੈਰਾ ਸੀਗਾ ਉਹਨੂੰ ਯੂਜ਼ ਕਰਕੇ ਉਹਦੇ ਨਾਲ ਕੁਛ ਨਾ ਕੁਛ ਬਣਾਉਂਦੇ ਰਹੀਦਾ।
ਜੀ। ਹਮ ਇਹ ਇੱਕ ਨਿਊ ਕਨਸੈਪਟ ਹੈ ਵੀ ਪੰਜਾਬ 'ਚ ਇੱਦਾਂ ਦਾ ਕਦੇ ਕਿਸੇ ਨੇ ਟਰਾਈ ਵੀ ਨਹੀਂ ਕੀਤਾ, ਤਾਂ ਤੁਹਾਨੂੰ ਇੱਦਾਂ ਨਹੀਂ ਲੱਗਿਆ ਕਿ ਇਹ ਚੀਜ਼ ਪੰਜਾਬ 'ਚ ਲੋਕ ਪਸੰਦ ਕਰਨਗੇ ਜਾਂ ਨਹੀਂ ਕਰਨਗੇ?
ਮੈਮ, ਕੰਸੈਪਟ ਤਾਂ ਚਲੋ ਦੇਖੋ, ਅਪਸਾਈਕਲਿੰਗ ਦਾ ਜਿਹੜਾ ਕੰਸੈਪਟ ਹੈ ਉਹ ਇੰਡੀਆ ਲਈ ਤਾਂ ਕੋਈ ਜ਼ਿਆਦਾ ਨਵਾਂ ਨਹੀਂ ਹੈ, ਤੇ ਉਹ ਕੰਸੈਪਟ ਤਾਂ ਪੁਰਾਣਾ ਹੈ, ਪਰ ਇਹ ਹੈ ਕਿ ਮੈਟਲ ਨਾਲ ਥੋੜ੍ਹਾ ਜਿਹਾ ਕੰਸੈਪਟ ਇਹ ਜ਼ਰੂਰ ਨਵਾਂ ਹੈ। ਇਹਦੇ 'ਚ ਇਹ ਸਾਰਾ ਕੰਮ ਮੈਂ ਆਪ ਕਰਦਾ, ਇਹ ਮੈਨੂਅਲੀ ਹੁੰਦਾ।
ਤੇ ਕਿਹੜੇ ਕਿਹੜੇ WASTE MATERIAL ਹੁੰਦਾ ਜਿਹਦੇ ਨਾਲ ROBOTS ਤਿਆਰ ਹੁੰਦੇ ਆ?
ਮੈਮ, ਇਹ WASTE MATERIAL ਕੁਛ ਵੀ ਹੋ ਸਕਦਾ ਹੈ।
ਹੂੰ
ਇਹ ਕਿਚਨ ਦੇ ਯੂਟੈਂਸਿਲਸ ਹੁੰਦੇ ਹੈ, ਸਾਈਕਲ ਪਾਰਟਸ, ਕਾਰ ਪਾਰਟਸ ਤੇ ਕੁਛ ਵੀ ਮੈਮ, ਕੁਛ ਵੀ ਮੈਟਲ ਜਿਹੜਾ ਅਸੀਂ ਉਹਨੂੰ ਰੀਯੂਜ਼ ਕਰ ਸਕਦੇ ਹਾਂ।
ਜੀ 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 ਹੂੰ ਤੇ ਕਿੰਨੇ ਟਾਈਮ ਪਹਿਲਾਂ ਤੁਸੀਂ ਇਹ ਬਣਾਉਣੇ ਸ਼ੁਰੂ ਕੀਤੇ?
ਮੈਮ, ਮੈਨੂੰ ਹੋ ਗਏ ਆ ਅਰਾਊਂਡ I think ਬਾਰਾਂ ਤੇਰਾਂ ਸਾਲ ਹੋ ਗਏ ਹੋਣਗੇ ਬਣਾਉਂਦਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. ਕੁਝ ਖਾਣ ਤੋਂ ਬਾਅਦ ਆਪਾਂ WASTE MATERIAL ਨੂੰ ਡਸਟਬਿਨ 'ਚ ਸੁੱਟ ਦਿੰਦੇ ਹਾਂ। ਕੋਲਡ ਡਰਿੰਕ ਪੀਤੀ ਤਾਂ can dustbin 'ਚ, ਕੁਝ ਖਾਧਾ ਤਾਂ ਵੇਸਟ ਪ੍ਰੋਡਕਟਸ ਡਸਟਬਿਨ 'ਚ। ਕੀ ਤੁਸੀਂ ਜਾਣਦੇ ਹੋ ਜੇਕਰ ਇਹਨਾਂ WASTE MATERIAL ਦਾ ਸਹੀ ਇਸਤੇਮਾਲ ਕੀਤਾ ਜਾਵੇ ਤਾਂ ਇੱਥੋਂ ਕਿੰਨੀਆਂ ਵਧੀਆ ਚੀਜ਼ਾਂ ਬਣ ਸਕਦੀਆਂ ਨੇ? ਅੱਜ ਆਪਾਂ ਆਏ ਹਾਂ ਐਦਾਂ ਦੀ ਜਗ੍ਹਾ ਤੇ ਜਿੱਥੇ WASTE MATERIAL ਨਾਲ ROBOTS ਤਿਆਰ ਕੀਤੇ ਜਾਂਦੇ ਨੇ। ਜੀ ਹਾਂ, WASTE MATERIAL ਨਾਲ ROBOTS। ਇੱਕ ਵਾਰੀ ਸੁਣ ਕੇ ਤਾਂ ਤੁਹਾਨੂੰ ਵੀ ਐਦਾਂ ਹੋਏਗਾ ਵੀ WASTE MATERIAL ਨਾਲ ROBOTS, ਸੱਚੀ ਹੈ। ਅੱਜ ਆਪਾਂ ਐਦਾਂ ਦੀ ਜਗ੍ਹਾ ਤੇ ਆਏ ਹਾਂ ਜਿੱਥੇ WASTE MATERIAL ਨਾਲ ROBOTS ਤਿਆਰ ਹੁੰਦੇ ਨੇ। ਤੁਸੀਂ ਆਹ ਦੇਖ ਸਕਦੇ ਹੋ ਮੇਰੇ ਪਿੱਛੇ, ਇਹ ਸਿਰਫ WASTE MATERIAL ਨੂੰ ਇਕੱਠਾ ਕਰਕੇ ਇਹਦੇ ਨਾਲ ROBOTS ਤਿਆਰ ਕੀਤੇ ਗਏ ਨੇ। ਜੀ ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਚ twenty four into seven 'ਚ।
ਸਤਿ ਸ਼੍ਰੀ ਅਕਾਲ ਮੈਮ. Thank you ma'am, thank you so much.
Sir, ਅਸੀਂ ਇੱਥੇ ਸੁਣਿਆ ਕਿ WASTE MATERIAL ਨਾਲ ROBOTS ਤਿਆਰ ਕੀਤੇ ਜਾਂਦੇ, ਕਿ ਵਾਕਿਆ ਗੱਲ ਸੱਚ ਹੈ ਕਿ ਇੱਥੇ WASTE MATERIAL ਨਾਲ ROBOTS ਤਿਆਰ ਹੁੰਦੇ ਆ?
ਹਾਂਜੀ ਮੈਮ, ਮੈਂ I make sculpture out of scrap metal parts, ਤੇ ਉਹਨਾਂ ਚੋਂ ਥੋੜ੍ਹੇ ਜਿਹੇ ROBOTS ਵੀ ਹੁੰਦੇ ਆ, ਥੋੜ੍ਹੇ ਜਿਹੇ ਐਨੀਮਲ ਫਿਗਰਸ ਵੀ ਹੁੰਦੇ ਆ।
ਜੀ ਜੀ ਤੁਹਾਡੇ ਦਿਮਾਗ 'ਚ ਇਹ ਆਈਡੀਆ ਕਿੱਥੋਂ ਆਇਆ ਕਿ ਆਪਾਂ ਇੱਦਾਂ ਦਾ ਕੁਝ ਕਰ ਸਕਦੇ ਹਾਂ? ਇਹ ਇਨਸਪੀਰੇਸ਼ਨ ਕਿੱਥੋਂ ਮਿਲੀ ਤੁਹਾਨੂੰ?
ਮੈਮ, ਆਈਡੀਆ ਤਾਂ ਇਦਾਂ ਸੀ ਕਿ since I have a manufacturing unit ਜਿਹਦੇ 'ਚ ਅਸੀਂ ਮੈਟਲ ਨਾਲ ਹੀ ਕੰਮ ਕਰਦੇ ਹਾਂ, ਤੇ ਉਹ ਜੋ ਵੀ ਸਕ੍ਰੈਪ ਵਗੈਰਾ ਸੀਗਾ, ਉਹਨੂੰ ਯੂਜ਼ ਕਰਕੇ ਉਹਦੇ ਨਾਲ ਕੁਛ ਨਾ ਕੁਛ ਬਣਾਉਂਦੇ ਰਹੀਦਾ।
ਜੀ। ਹਮ
ਤੇ ਉੱਥੋਂ ਹੀ ਸਮਾਨ ਨੂੰ ਦੇਖ ਕੇ ਹੀ ਥੋੜ੍ਹਾ ਜਿਹਾ ਆਈਡੀਆ ਆਇਆ।
ਜੀ। ਜੀ।
ਪਹਿਲਾਂ ਥੋੜ੍ਹੇ ਛੋਟੇ ਬਣਾਉਣੇ ਸ਼ੁਰੂ ਕੀਤੇ, ਫਿਰ ਥੋੜ੍ਹੀ ਐਪਰੀਸੀਏਸ਼ਨ ਮਿਲੀ ਤੇ then I started making little bigger in size.
ਜੀ। hmm
ਬਸ ਉੱਦਾਂ ਹੀ ਚੱਲਦਾ ਰਿਹਾ ਮੈਂ।
ਇਹ ਇੱਕ ਨਿਊ ਕਨਸੈਪਟ ਹੈ ਵੀ ਪੰਜਾਬ 'ਚ ਇੱਦਾਂ ਦਾ ਕਦੇ ਕਿਸੇ ਨੇ ਟਰਾਈ ਵੀ ਨਹੀਂ ਕੀਤਾ, ਤਾਂ ਤੁਹਾਨੂੰ ਇੱਦਾਂ ਨਹੀਂ ਲੱਗਿਆ ਕਿ ਇਹ ਚੀਜ਼ ਪੰਜਾਬ 'ਚ ਲੋਕ ਪਸੰਦ ਕਰਨਗੇ ਜਾਂ ਨਹੀਂ ਕਰਨਗੇ?
ਮੈਮ, ਕੰਸੈਪਟ ਤਾਂ ਚਲੋ ਦੇਖੋ, ਅਪਸਾਈਕਲਿੰਗ ਦਾ ਜਿਹੜਾ ਕੰਸੈਪਟ ਹੈ ਉਹ ਇੰਡੀਆ ਲਈ ਤਾਂ ਕੋਈ ਜ਼ਿਆਦਾ ਨਵਾਂ ਨਹੀਂ ਹੈ। ਇੰਡੀਆ ਦੇ ਵਿੱਚ ਹਮੇਸ਼ਾ ਹੀ ਅਪਸਾਈਕਲਿੰਗ ਬਹੁਤ ਹੁੰਦੀ ਰਹੀ ਹੈ।
ਜੀ।
ਜਿੱਦਾਂ ਆਪਾਂ ਆਪਣੇ ਘਰਾਂ 'ਚ ਦੇਖੀਏ ਤਾਂ ਜਿਹੜੇ ਸਾਡੇ ਪੇਰੈਂਟਸ ਸੀ ਹੈ ਤੇ ਉਹ ਉਹ ਵੀ ਕੁਛ ਨਾ ਕੁਛ ਪੁਰਾਣੀਆਂ ਚੀਜ਼ਾਂ ਨੂੰ ਲੈ ਕੇ ਯੂਜ਼ ਰੀਯੂਜ਼ ਕਰਦੇ ਰਹਿੰਦੇ ਆ।
ਹਮ ਜੀ।
ਤੇ ਉਹ ਕੰਸੈਪਟ ਤਾਂ ਪੁਰਾਣਾ ਹੈ, ਪਰ ਇਹ ਹੈ ਕਿ ਮੈਟਲ ਨਾਲ ਥੋੜ੍ਹਾ ਜਿਹਾ ਕੰਸੈਪਟ ਇਹ ਜ਼ਰੂਰ ਨਵਾਂ ਹੈ।
ਜੀ।
ਪਰ ਜਦ ਮੈਂ ਸ਼ੁਰੂ ਕੀਤਾ ਸੀ, ਉਦੋਂ ਮੈਂ ਕੋਈ ਇੱਦਾਂ ਸੋਚ ਕੇ ਨਹੀਂ ਕੀਤਾ ਸੀਗਾ ਕਿ ਕੋਈ ਨਵੀਂ ਚੀਜ਼ ਕਰ ਰਹੇ ਹਾਂ, ਜਾਂ ਮੈਂ ਆਪਣੇ ਸ਼ੌਕ ਲਈ ਸ਼ੁਰੂ ਕੀਤਾ ਸੀ ਤੇ because ਮੈਨੂੰ ਥੋੜ੍ਹਾ ਇਹ ਜਦ ਮੈਂ ਬਣਾਉਂਦਾ ਹੈ ਤਾਂ ਮੈਨੂੰ ਅੱਛਾ ਲੱਗਦਾ ਹੈ ਤੇ ਥੋੜ੍ਹਾ ਮੈਂ ਬਿਜ਼ੀ ਵੀ ਰਹਿੰਦਾ ਇਹਦੇ ਨਾਲ, ਥੋੜ੍ਹਾ ਮੈਨੂੰ ਆਪਣੇ ਰੂਟੀਨ ਦੇ ਕੰਮ 'ਚੋਂ ਥੋੜ੍ਹਾ ਜਿਹਾ ਇੱਕ ਗੇਟਵੇ ਮਿਲਦਾ ਟੂ ਪਰਸਿਊ ਮਾਈ ਪੈਸ਼ਨ, ਤੇ ਉਹ ਸਾਰੀਆਂ ਚੀਜ਼ਾਂ ਕਰਕੇ ਸ਼ੁਰੂ ਕੀਤਾ।
ਜੀ। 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 ਹਾਂ
ਇਹ ਤਾਂ ਹੁਣ ਲੋਕ ਇਹਨੂੰ ਪਸੰਦ ਕਰ ਰਹੇ ਹੈ, ਅੱਛਾ ਲੱਗ ਰਿਹਾ ਤੇ ਪੀਪਲ ਲਾਈਕ you ਜਾਂ ਹੋਰ ਮੇਰੇ ਫਰੈਂਡਸ ਹੈ ਜਿਹੜੇ ਉਹ ਐਪਰੀਸ਼ੀਏਟ ਕਰਦੇ ਆ ਤਾਂ ਚੰਗਾ ਲੱਗਦਾ।
ਜੀ। ਓਕੇ, ਤੁਸੀਂ ਉੱਦਾਂ ਕੋਈ ਹੋਰ ਪ੍ਰੋਫੈਸ਼ਨ 'ਚ ਵੀ ਹੋ ਜਾਂ ਸਿਰਫ ਇਹੀ?
ਮੈਮ, ਇਹ ਮੇਰਾ ਪ੍ਰੋਫੈਸ਼ਨ ਨਹੀਂ ਹੈ, ਇਹ ਤਾਂ ਮੇਰਾ ਪੈਸ਼ਨ ਹੈ।
ਜੀ।
ਪ੍ਰੋਫੈਸ਼ਨ ਤਾਂ I am running a manufacturing unit Chandigarh 'ਚ, ਤੇ ਉਹ ਮੈਂ ਉੱਥੇ ਆਪਣਾ ਜਿਹੜਾ ਮੇਰਾ ਸਾਡਾ ਬਿਜ਼ਨਸ ਹੈ ਉਹਨੂੰ ਮੈਂ ਹੈਂਡਲ ਕਰ ਰਿਹਾ ਜੀ।
okay. ਠੀਕ ਹੈ। ਆਹ ਵਾਲੀ ਇੰਡਸਟਰੀ 'ਚ ਕਿਹੜੀ ਕਿੱਦਾਂ ਦੀ ਮਸ਼ੀਨਸ ਜਿਹੜੀਆਂ ਤੁਸੀਂ ਲਿਆਂਦੀਆਂ ਤੇ ਕਿੰਨੀ ਇਨਵੈਸਟਮੈਂਟ ਹੋਈ?
ਮੈਮ, ਉਹ ਜਿਹੜੀ ਮੇਰੀ ਫੈਕਟਰੀ ਹੈ ਉਹਦਾ ਤੇ ਇਹਦੇ ਨਾਲ ਕੋਈ ਜ਼ਿਆਦਾ ਡਾਇਰੈਕਟ ਕਨੈਕਸ਼ਨ ਨਹੀਂ ਹੈ।
ਜੀ।
ਉਹਦੇ 'ਚ ਤਾਂ ਅਸੀਂ ਆਪਣਾ ਮਸ਼ੀਨਰੀ, ਕੰਪਿਊਟਰਾਈਜ਼ਡ ਮਸ਼ੀਨਸ ਲਿਆਉਂਦੇ ਹੀ ਹੈ, ਪਰ ਇਹਦੇ 'ਚ ਇਹ ਸਾਰਾ ਕੰਮ ਮੈਂ ਆਪ ਕਰਦਾ, ਇਹ ਮੈਨੂਅਲੀ ਹੁੰਦਾ। ਇਹਦੇ 'ਚ ਮਸ਼ੀਨਾਂ ਸਿਰਫ ਦੋ ਤਿੰਨ ਹੀ ਯੂਜ਼ ਹੁੰਦੀਆਂ।
ਠੀਕ ਹੈ।
ਇੱਕ ਤਾਂ ਬੇਸਿਕਲੀ ਵੈਲਡਿੰਗ ਮਸ਼ੀਨ ਯੂਜ਼ ਹੁੰਦੀ ਹੈ, ਇੱਕ ਕਟਿੰਗ ਮਸ਼ੀਨ ਯੂਜ਼ ਹੁੰਦੀ ਹੈ, ਬਸ that's it.
ਹਾਂ ਜੀ ਜੀ। ਅੱਛਾ।
ਦੋ ਮਸ਼ੀਨਾਂ ਹੈ, ਉਹ ਯੂਜ਼ ਉਹਨਾਂ ਨਾਲ ਹੀ ਬਣਦੇ ਆ।
ਠੀਕ ਹੈ, ਤੇ ਕਿਹੜੇ ਕਿਹੜੇ WASTE MATERIAL ਹੁੰਦਾ ਜਿਹਦੇ ਨਾਲ ROBOTS ਤਿਆਰ ਹੁੰਦੇ ਆ?
ਮੈਮ, ਇਹ WASTE MATERIAL ਕੁਝ ਵੀ ਹੋ ਸਕਦਾ ਹੈ। ਇਹ ਬੇਸਿਕਲੀ ਮੈਂ ਮੈਟਲ ਨਾਲ ਹੀ ਕੰਮ ਕਰਦਾ, ਤਾਂ WASTE MATERIAL ਦਾ ਜਿਵੇਂ ਹੁਣ ਕਿਚਨ ਦੇ ਯੂਟੈਂਸਿਲਸ ਹੁੰਦੇ ਹੈ, ਸਾਈਕਲ ਪਾਰਟਸ, ਕਾਰ ਪਾਰਟਸ ਤੇ ਕੁਝ ਵੀ ਮੈਮ, ਕੁਝ ਵੀ ਮੈਟਲ ਜਿਹੜਾ ਅਸੀਂ ਉਹਨੂੰ ਰੀਯੂਜ਼ ਕਰ ਸਕਦੇ ਹਾਂ, ਉਹ ਆਪਾਂ ਯੂਜ਼ ਕਰ ਲਈਦਾ ਜੀ।
ਹਮ ਜੀ। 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 ਹਮ ਠੀਕ ਹੈ। ਤੇ ਕਿੰਨੇ ਬੰਦਿਆਂ ਦੀ ਪ੍ਰੋਪਰ ਟੀਮ ਲੱਗਦੀ ਹੈ ਇਹ ਸਭ ਤਿਆਰ ਕਰਨ ਦੇ ਵਿੱਚ?
ਮੈਮ, ਇੱਕੋ ਹੀ ਬੰਦਾ ਲੱਗਦਾ ਹੈ ਜਿਹੜਾ ਮੈਂ ਹਾਂ, ਮੈਂ ਹੀ ਇਹਨੂੰ ਬਣਾਉਣਾ। ਪਰ ਇਹ ਜ਼ਰੂਰ ਹੈ ਕਿ ਜਦ ਸਾਈਜ਼ ਵੱਡਾ ਹੋ ਜਾਂਦਾ ਹੈ, ਫਿਰ ਥੋੜ੍ਹਾ ਉਹਨੂੰ ਸ਼ਿਫਟ ਕਰਨ ਲਈ ਮੈਨੂੰ ਆਪਣੀ ਜਿਹੜੀ ਮੇਰੀ ਵਰਕ ਫੋਰਸ ਹੈ, ਉਹਨੂੰ ਮੈਂ ਨਾਲ ਇਨਵੋਲਵ ਕਰ ਲੈਂਦਾ ਕਿ ਯਾਰ ਇਹਨੂੰ ਚੱਕਣਾ ਹੈ, because ਇਕੱਲੇ ਬੰਦੇ ਤੋਂ physically it is not possible, ਤੇ ਉਦੋਂ ਯੂਜ਼ ਹੁੰਦਾ।
ਜੀ। ਹਾਂ। ਜੀ।
ਅਦਰਵਾਈਜ਼ ਤਾਂ ਮੈਂ ਸਾਰਾ ਕੰਮ ਆਪ ਹੀ ਕਰਦਾ ਜੀ।
ਤੇ ਜਿੱਦਾਂ ਤੁਸੀਂ, ਮੈਂ ਤੁਹਾਡੀ ਇੱਕ ਪਹਿਲੇ ਇੰਟਰਵਿਊ 'ਚ ਦੇਖਿਆ ਕਿ ਤੁਸੀਂ ਇੰਜੀਨੀਅਰਿੰਗ ਦੇ ਸਟੂਡੈਂਟਸ ਹੋ, ਕਦੇ ਤੁਹਾਡੇ ਦਿਮਾਗ 'ਚ ਇਹ ਨਹੀਂ ਆਇਆ ਕਿ ਵੀ ਤੁਰਨ ਫਿਰਨ ਵਾਲਾ ROBOT ਬਣਾਉਣਾ ਹੈ?
ਮੈਮ, ਉਹ ਉਹਦੇ ਲਈ ਨਾ, ਤੁਰਨ ਫਿਰਨ ਵਾਲੇ ROBOT ਲਈ ਦੋ ਚੀਜ਼ਾਂ ਬੜੀਆਂ ਜ਼ਿਆਦਾ ਜ਼ਰੂਰੀ ਹੈ।
ਜੀ।
First is that you have to design it before you manufacture, ਤਾਂ ਉਹਦੀ ਡਿਜ਼ਾਈਨਿੰਗ ਪ੍ਰੋਪਰ ਹੋਣੀ ਚਾਹੀਦੀ ਹੈ ਬਣਾਉਣ ਤੋਂ ਪਹਿਲਾਂ।
ਹਾਂ। ਜੀ। ਠੀਕ ਹੈ।
ਐਂਡ ਸੈਕੰਡਲੀ, ਉਹਦੇ ਲਈ ਪੁਰਾਣੇ ਪਾਰਟਸ ਨਹੀਂ ਤੁਸੀਂ ਯੂਜ਼ ਕਰ ਸਕਦੇ, ਤੁਹਾਨੂੰ ਨਵੇਂ ਪਾਰਟਸ ਹੀ ਯੂਜ਼ ਕਰਨੇ ਪੈਣਗੇ।
ਜੀ।
ਤੇ ਉਹ ਠੀਕ ਹੈ, ਫॉर ਫॉर ਟਰਾਈਂਗ ਪਰਪਸ ਹੋ ਸਕਦਾ ਮੈਂ ਕਦੇ ਨਾ ਕਦੇ ਉਹ ਜ਼ਰੂਰ ਬਣਾਵਾਂ ਮੂਵਿੰਗ ਵਾਲੇ, ਪਰ ਹਲੇ ਤਾਂ ਮੈਂ ਇਹ ਜਿਹੜਾ WASTE MATERIAL ਹੈ, ਇਹਦੇ ਨਾਲ ਬਣਾ ਕੇ fixed sculptures, there are certain parts ਜਿਹੜੇ ਮੂਵ ਕਰਦੇ ਆ ਇਹਨਾਂ ਦੇ।
ਜੀ। ਹਾਂ। ਜੀ।
ਕਈ ਮੇਰੇ ਸਕਲਪਚਰ ਇਦਾਂ ਦੇ ਆ, ਉਹਨਾਂ 'ਚ ਕੁਝ ਇਦਾਂ ਦੇ ਪਾਰਟਸ ਲੱਗੇ ਹੋਏ ਆ ਜਿਹੜੇ ਮੂਵਮੈਂਟ ਸ਼ੋ ਕਰਦੇ ਆ, ਤੇ ਹਾਲੇ ਤੱਕ ਤਾਂ I'm happy with that.
ਤੇ ਮੈਨੂੰ ਲੱਗਦਾ ਸਾਡੇ ਦਰਸ਼ਕ ਵੀ ਦੇਖ ਕੇ ਬੜੇ ਐਕਸਾਈਟਿਡ ਹੋਣੇ ਆ ਵੀ WASTE MATERIAL ਨਾਲ ROBOT ਤਿਆਰ ਹੋਣ। ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਅੰਦਰ ਕਿਹੜੇ ਕਿਹੜੇ ਪ੍ਰੋਡਕਟਸ ਯੂਜ਼ ਹੋਏ ਆ ਇਹਦੇ WASTE MATERIAL 'ਚ?
ਮੈਮ, ਮਟੀਰੀਅਲ ਇਹ ਜਿਹੜੇ ਤੁਸੀਂ ਇੱਥੇ ਮੇਰੇ ਆਪਣੀ ਮੇਰੀ ਗੈਲਰੀ ਦੇ ਵਿੱਚ ਦੇਖ ਰਹੇ ਹੋ, ਇਹਦੇ 'ਚ ਤਾਂ ma'am motorcycle parts, car parts ਤੇ ਉਹ ਸਾਰੀਆਂ ਚੀਜ਼ਾਂ, ਸਾਈਕਲ ਪਾਰਟਸ, ਉਹ ਹੀ ਸਾਰਾ ਕੁਝ ਯੂਜ਼ ਹੋਇਆ।
ਜੀ।
ਤੇ ਇੱਕ ਹੋਰ ਜਿਹੜੀ ਇੰਪੋਰਟੈਂਟ ਚੀਜ਼ ਹੈ, ਉਹ ਇਹ ਹੈ ਕਿ ਜਦ ਮੈਂ ਇਹਨਾਂ ਨੂੰ ਬਣਾ ਰਿਹਾ ਹੁੰਦਾ ਤਾਂ I don't consider ਕਿ ਮੈਂ ਇਹ ਵਾਲਾ ਪਾਰਟ ਯੂਜ਼ ਕਰਨਾ ਹੈ। ਉਹ ਜਦ ਬਣਾ ਰਹੇ ਹੁੰਦੇ ਆ, ਉਦੋਂ ਜਿਹੜਾ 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 ਪਾਰਟ ਜਿੱਥੇ ਜਿੱਥੇ ਲੱਗ ਰਿਹਾ, ਅਪਰੋਪਰੀਏਟਲੀ ਫਿਟ ਹੋ ਰਿਹਾ ਹੈ ਜਾਂ ਉਹਦੀ ਲੁੱਕ ਠੀਕ ਆ ਰਹੀ, ਉਹ ਯੂਜ਼ ਕਰੀਦਾ ਹੈ।
ਅੱਛਾ। ਹੂੰ ਹੂੰ ਠੀਕ ਹੈ। ਤੇ ਕਿੰਨੇ ਟਾਈਮ ਪਹਿਲਾਂ ਤੁਸੀਂ ਇਹ ਬਣਾਉਣੇ ਸ਼ੁਰੂ ਕੀਤੇ?
ਮੈਮ, ਮੈਨੂੰ ਹੋ ਗਏ ਆ ਅਰਾਊਂਡ I think ਬਾਰਾਂ ਤੇਰਾਂ ਸਾਲ ਹੋ ਗਏ ਹੋਣਗੇ ਬਣਾਉਂਦਿਆਂ ਨੂੰ। ਪਰ ਪਹਿਲਾਂ ਤਾਂ ਮੈਂ ਬਹੁਤ ਛੋਟੇ ਬਣਾਉਂਦਾ ਸੀ ਜਾਂ ਕਦੇ ਕਦੇ ਬਣਾਉਂਦਾ ਸੀ।
ਜੀ।
ਫਿਰ ਥੋੜ੍ਹਾ ਜਿਹਾ ਹੁਣ ਮੈਂ I am trying to keep it keep making it so that I keep making it regularly.
ਠੀਕ ਹੈ। ਤੇ ਤੁਹਾਨੂੰ ਕਦੇ ਏਦਾਂ ਨਹੀਂ ਆਇਆ ਵੀ ਇਹਦੀ ਪਬਲਿਸਿਟੀ ਆਪਾਂ ਕਰਨੀ ਹੈ ਜਾਂ ਆਪਾਂ ਲੋਕਾਂ ਨੂੰ ਦਿਖਾਉਣਾ ਹੈ ਕਿ ਜਿਹੜਾ ਮੈਂ ਬਣਾਇਆ, ਮਤਲਬ ਮੈਂ ਲੋਕਾਂ 'ਚ ਦਿਖਾਵਾਂ ਉਹਨੂੰ?
ਨਹੀਂ ਮੈਮ, ਇੰਨਾ ਨਹੀਂ ਆਇਆ। ਇਹ ਤਾਂ ਜਿੱਦਾਂ ਮੀਡੀਆ ਵਾਲੇ ਹੈਗੇ ਆ ਜਾਂ ਜਿੱਦਾਂ ਸੋਸ਼ਲ ਮੀਡੀਆ ਅੱਜ ਕੱਲ੍ਹ ਜਾਂ T V, written, print newspaper ਵਗੈਰਾ, ਉਹਨਾਂ ਦੇ ਹੀ ਜੋ ਕਵਰ ਹੋ ਰਿਹਾ ਹੋ ਰਿਹਾ ਮੈਮ, ਔਰਗੈਨਿਕਲੀ ਜੋ ਚੱਲ ਰਿਹਾ ਉਹੀ ਚੱਲ ਰਿਹਾ।
ਜੀ। ਜੀ। ਹਾਂਜੀ ਸਰ, ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕਿਹੜੇ ਕਿਹੜੇ ਪ੍ਰੋਡਕਟਸ ਯੂਜ਼ ਹੋਏ ਆ ਇਹਦੇ ਵਿੱਚ, ਕਿਹੜਾ ਕਿਹੜਾ WASTE MATERIAL ਜਿਹੜਾ ਆਪਾਂ ਘਰਾਂ ਵਿੱਚ ਉੱਦਾਂ ਹੀ ਸੁੱਟ ਦਿੰਦੇ ਆ, ਤੇ ਸਰ ਨੇ ਬੜੇ ਮਤਲਬ ਬਰੀਕੀ ਨਾਲ ਇਹਨੂੰ ਤਿਆਰ ਕੀਤਾ ਹੋਇਆ। ਥੋੜਾ ਦੱਸੋ ਸਰ।
ਮੈਮ, ਪਾਰਟਸ ਤਾਂ ਜਿੱਦਾਂ ਇਹ ਹੁਣ ਬੇਸਿਕ ਜਿਹੜੀ ਇਹਦੀ ਅਪਰ ਬਾਡੀ ਹੈ, ਉਹ ਇੱਕ ਰਾਇਲ ਐਨਫੀਲਡ ਦੇ ਫਿਊਲ ਟੈਂਕ ਨਾਲ ਬਣੀ ਹੋਈ ਹੈ।
ਜੀ। ਅੱਛਾ।
ਤੇ ਫੇਸ ਦੇ ਵਿੱਚ ਇੱਕ ਲੈਂਪ ਹੈ ਅਹ, ਪੁਰਾਣਾ, ਉਹਦੇ ਫਿਰ ਸਾਈਕਲ ਦੇ ਹੈਂਡਲ ਨਾਲ ਉਹਦੇ ਹੌਰਨਸ ਬਣੇ ਆ।
ਜੀ। ਜੀ।
ਤਾਂ ਇਹ ਮੈਮ, ਇਹ ਨਾ ਮਿਕਸ ਜਿਹਾ ਹੀ ਸਿਸਟਮ ਹੁੰਦਾ ਹੈ।
ਜੀ।
ਇਹਦੇ 'ਚ ਕੋਈ ਆਪਾਂ ਇਦਾਂ ਨਹੀਂ ਕਰ ਸਕਦੇ ਕਿ ਮੈਂ ਸਪੈਸ਼ਲੀ ਕੋਈ ਪਾਰਟ ਨੂੰ ਲੈ ਕੇ ਉਹਦੇ ਨਾਲ ਬਣਾਉਣਾ।
ਜੀ।
ਹੁਣ ਇਹ ਅਹ, ਇੱਕ ਪਾਈਪ ਹੁੰਦਾ ਹੈ, ਰੈਕਟੈਂਗੂਲਰ ਪਾਈਪ, ਉਹਦੇ ਸਪੇਅਰ ਪਾਰਟਸ, ਉਹਦੇ ਸਕ੍ਰੈਪ ਪਾਰਟਸ ਜਿਹੜੇ ਹੈਗੇ ਆ, ਉਹ ਸਾਰੇ ਯੂਜ਼ ਹੋਏ ਆ।
ਠੀਕ ਹੈ।
ਤਾਂ lot of things, ma'am, nut bolt ਛੋਟੇ ਮੋਟੇ, ਕਿਤੇ ਨਾ ਕਿਤੇ ਕੁਛ ਨਾ ਕੁਛ।
ਫਿਰ ਤੁਸੀਂ ਇਹ WASTE MATERIAL ਚੱਕਦੇ ਕਿੱਥੋਂ?
ਮੈਮ, ਇਹ ਕਾਫੀ ਤਾਂ ਮੇਰੀ ਫੈਕਟਰੀ ਜਨਰੇਟ ਹੋ ਜਾਂਦਾ।
ਜੀ।
ਬਾਕੀ ਕਈ ਚੀਜ਼ਾਂ ਮੈਨੂੰ ਮੇਰੇ ਫਰੈਂਡਸ ਵੀ ਗਿਫਟ ਕਰ ਜਾਂਦੇ ਆ, ਜਿੱਦਾਂ ਉਹਨਾਂ ਦੀ ਕੋਈ ਸਪੇਅਰ ਕੋਈ ਚੀਜ਼ ਘਰ ਖਰਾਬ ਹੋਈ ਹੈ, ਅਗਲਾ ਦੇ ਜਾਂਦੇ ਕਿ ਯਾਰ ਤੁਸੀਂ ਇਹਨੂੰ ਯੂਜ਼ ਕਰ ਲਿਓ।
ਜੀ। ਯੂਜ਼ ਕਰ ਲਓ, ਠੀਕ ਹੈ।
ਤਾਂ ਇਦਾਂ ਹੀ ਚੱਲ ਰਿਹਾ ਮੈਮ।
ਠੀਕ ਹੈ। ਤੇ ਜਿੱਦਾਂ ਹੁਣ ਆਹ ਆਹ ਕੀ ਚੀਜ਼ ਹੈ?
ਮੈਮ, ਚੀਜ਼ ਤਾਂ ਕੋਈ ਨਹੀਂ ਹੈ, ਇਹਦਾ ਮੈਂ ਨਾਮ ਰੱਖਿਆ ਹੋਇਆ ਵੈਰਕਲੀਜ਼।
ਓ।
So I like to name all my bots.
Okay.
ਤੇ ਕੁਛ ਨਹੀਂ ਹੈ, ਇਹ ਬਸ ਇੱਕ ROBOT ਹੀ ਹੈ। ਇਹਦੀ ਥੋੜੀ ਜਿਹੀ ਨੈਕ ਹਿਲਦੀ ਹੈ ਤੇ ਇਦਾਂ ਹੀ ਚੇਨ ਹੈ, ਇਹ ਵੇਇੰਗ ਸਕੇਲ ਲੱਗਿਆ ਹੈ, ਹੋਰ ਸਾਈਕਲ ਦੇ ਪਾਰਟਸ, that's it.
ਜੀ। ਅੱਛਾ। ਜੀ। ਤੇ ਜਿੱਦਾਂ ਹੁਣ ਮੈਂ ਦੇਖ ਰਹੀ ਹਾਂ, ਆਹ ਚੀਜ਼ ਮੈਨੂੰ ਬੜੀ ਅਟਰੈਕਟਿਵ ਲੱਗੀ। ਸਰ, ਇਹ ਕੀ ਹੈ?
ਮੈਮ, ਇਹ ਕਾਓ ਹੈਡ ਹੈ ਤੇ ਇਹ ਹੈਗਾ ਬੁੱਲ ਹੈਡ।
ਓਕੇ। ਅੱਛਾ, ਠੀਕ ਹੈ।
ਹਾਂ, ਬੁੱਲ ਨਹੀਂ, ਸੌਰੀ, ਇਹ ਬਫਲੋ ਹੈਡ ਹੈ ਤੇ ਇਹ ਕਾਓ ਹੈਡ ਹੈ।
ਓਕੇ।
ਤੇ ਇਹ ਬਸ ਇਹੀ ਹੈ ਮੈਮ, ਇਹ I have tried to make it as close as possible to a cow.
ਜੀ।
ਤੇ ਇਹ ਬਫਲੋ ਹੈ।
ਆਹ ਬੜਾ ਕਿਊਟ ਜਿਹਾ ਬਣਾਇਆ ਹੈ, ਕੀ ਚੀਜ਼ ਆ?
ਮੈਮ, ਕੋਈ ਚੀਜ਼ ਨਹੀਂ ਹੈ, ਇਹ just an imaginary metal robot ਕਹਿ ਲਓ, ਕੁਝ ਵੀ ਕਹਿ ਲਓ ਇਹਨੂੰ।
ਜਿੱਦਾਂ ਹੁਣ ਥੋੜਾ ਜ਼ੂਮ ਕਰਕੇ ਦਿਖਾਓ ਤੇ ਜਿੱਦਾਂ ਦੇਖੋ ਇਹਨੂੰ ਆ ਕੀਜ਼ ਲਗਾਈਆਂ ਹੋਈਆਂ ਹੈ, ਉਹਦੇ ਈਅਰਸ ਬਣਾਉਣ ਵਾਸਤੇ ਕੀਜ਼ ਲਗਾਈਆਂ। ਤੇ ਦੇਖੋ ਕਿੰਨਾ ਮਤਲਬ ਛੋਟੇ ਛੋਟੇ ਜਿਹੜੇ ਆਪਾਂ WASTE MATERIAL ਉੱਦਾਂ ਹੀ ਘਰਾਂ 'ਚ ਸੁੱਟਦੇ ਨਾ, ਤੇ ਕਿੰਨੇ ਵਧੀਆ ਤਰੀਕੇ ਉਹਨੂੰ ਡਿਜ਼ਾਈਨ ਕੀਤਾ ਹੋਇਆ। ਸਰ, ਤੁਹਾਡੇ ਦਿਮਾਗ 'ਚ ਇਹ ਆਈਡੀਆ ਕਿੰਨੇ ਟਾਈਮ ਪਹਿਲੇ ਆਇਆ ਵੀ ਮੈਂ ਇੱਦਾਂ ਦਾ ਕੁਝ ਨਿਊ ਕਰਨਾ ਹੈ?
ਮੈਮ, ਇਹ ਆਈਡੀਆ ਨਿਊ ਦਾ ਮੈਂ ਜਿੱਦਾਂ ਆਪਣੀ ਪਹਿਲਾਂ ਇੰਟਰਵਿਊ 'ਚ ਵੀ ਮੈਂ ਦੱਸਿਆ ਕਿ ਉਹ ਨਿਊ ਵਾਲਾ ਇੰਨਾ ਕੋਈ ਕਨਸੈਪਟ ਮੇਰੇ ਦਿਮਾਗ 'ਚ ਨਹੀਂ ਸੀ ਕਿ ਮੈਂ ਨਿਊ ਕਰ ਰਿਹਾ।
ਜੀ। ਜੀ।
ਮੈਂ ਤਾਂ ਆਪਣੇ ਪੈਸ਼ਨ ਨੂੰ ਪਰਸਿਊ ਕਰ ਰਿਹਾ, ਹੁਣ ਵੀ ਕਰ ਰਿਹਾ।
ਜੀ। ਹੂੰ ਹੂੰ ਹੂੰ।
ਤੇ ਉਹ ਤਾਂ ਹੁਣ media and friends are telling me ਕਿ ਅੱਛਾ ਕਨਸੈਪਟ ਹੈ, ਇਹ ਨਵਾਂ ਕਨਸੈਪਟ ਹੈ।
ਜੀ।
ਮੈਂ ਤਾਂ ਜੋ ਮੇਰੀ ਰੇਂਜ ਵਿੱਚ ਸੀਗਾ ਜਾਂ ਜੋ ਮੇਰੇ ਵਰਕਿੰਗ ਆਵਰਸ ਦੇ ਵਿੱਚ ਇੱਕ ਮੇਰੇ ਪੈਸ਼ਨ ਨੂੰ ਲੈ ਕੇ ਮੈਂ ਪਰਸਿਊ ਕਰ ਸਕਦਾ ਸੀ, ਮੈਂ ਤਾਂ ਉਹੀ ਕਰ ਰਿਹਾ।
ਓਕੇ, ਤੁਸੀਂ ਸਾਡੇ ਦਰਸ਼ਕਾਂ ਨੂੰ ਥੋੜਾ ਦਿਖਾਓਗੇ ਕਿ ਕਿੱਦਾਂ ਤਿਆਰ ਹੁੰਦੇ ਆ ਰੋਬੋਟਸ?
ਹਾਂਜੀ ਮੈਮ।
ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਆਹ ਬਹੁਤ ਵੱਡਾ ਇੱਕ ਕੁਝ ਤਿਆਰ ਹੋ ਰਿਹਾ ਹੈ। ਆ ਕੀ ਤਿਆਰ ਹੋ ਰਿਹਾ ਸਰ?
ਮੈਮ, ਇਹ ਨਾ ਇੱਕ ਗਰਲ ਦਾ ਬ੍ਰੋਕਨ ਫੇਸ ਹੈ, ਆਈਜ਼ ਹੈ, ਨੋਜ਼ ਹੈ, ਲਿਪਸ ਹੈ, ਚਿਨ ਹੈ, ਤੇ ਇਹ ਇੱਕ ਬ੍ਰੋਕਨ ਫੇਸ ਹੈ, ਮਤਲਬ ਹਾਫ ਪਾਰਟ ਆਫ it.
ਅੱਛਾ ਜੀ।
ਉੱਪਰ ਥੋੜੇ ਤੁਸੀਂ ਹੇਅਰ ਦੇਖ ਸਕਦੇ ਹੋ, ਆਈਜ਼ ਹੈ, ਆਈਲੈਸ਼ਸ, ਆਈਬ੍ਰਾਓ, ਤੇ ਇਹ ਉਹ ਵਾਲਾ ਲੁੱਕ ਦਿੱਤੀ ਹੈ ਆਊਟ ਆਫ।
ਜੀ। ਓਕੇ।
ਇਹ ਨੈਕ ਹੈ ਤੇ ਉਹ ਚੀਜ਼ ਬਣਾਉਣ ਦੀ ਕੋਸ਼ਿਸ਼ ਕੀਤੀ ਗਈ।
ਜੀ। ਠੀਕ ਹੈ।
ਤੇ ਇਹ ਇੱਕ ਹਾਰਸ ਬਣ ਰਿਹਾ ma'am,
ਜੀ।
it's a full size horse, ਤੇ ਉਹਦਾ ਫੇਸ ਹੈ, ਉਹਦੇ ਪਾਰਟਸ ਬਣ ਰਹੇ ਆ, ਆਈਜ਼ ਵਗੈਰਾ।
ਜੀ।
ਉਹ ਬਸ ਆਹ ਮੇਰਾ ਸਾਰਾ ਸਕ੍ਰੈਪ ਪਾਰਟਸ ਹੈ, ਇਹਨਾਂ ਚੋਂ ਹੀ ਮਟੀਰੀਅਲ ਕੱਢ ਕੇ ਮੈਂ ਇਹਨਾਂ 'ਚ ਯੂਜ਼ ਕਰਦਾ।
ਜੀ।
This is how it works.
ਠੀਕ ਹੈ। ਤੇ ਜਿੱਦਾਂ ਹੁਣ ਤੁਸੀਂ ਆ ਬਹੁਤ ਵੱਡਾ ਸਾਰਾ ਸਟਰਕਚਰ ਤਿਆਰ ਕੀਤਾ ਹੋਇਆ ਹੈ, ਐਂਡ ਇਹ ਕਿੱਦਾਂ ਮਤਲਬ ਤਿਆਰ ਹੁੰਦਾ ਹੈ, ਤੇ ਸਟੈਂਡਸ ਕਿਹੜੇ ਕੀ ਕਿਹੜੇ ਸਟੈਂਡਸ ਲੱਗਦੇ ਆ? ਜਿੱਦਾਂ ਤੁਸੀਂ ਹੁਣ WASTE MATERIAL ਚੱਕ ਕੇ ਜਿੱਦਾਂ ਆਈਸ ਤਿਆਰ ਕੀਤੀਆਂ, ਐਦਾਂ ਐਦਾਂ ਤੁਹਾਡੇ ਦਿਮਾਗ 'ਚ ਕਿੱਦਾਂ ਆਇਆ ਕਿ ਮਤਲਬ ਇਹ ਸਭ ਕੁਝ ਐਦਾਂ ਤਿਆਰ ਹੋ ਸਕਦਾ ਹੈ?
ਮੈਮ, ਦਿਮਾਗ 'ਚ ਕਿੱਦਾਂ ਆਇਆ ਇਹ ਤਾਂ ਹੁਣ ਮੈਨੂੰ ਪਤਾ ਨਹੀਂ, ਪਰ ਆ ਗਿਆ ਤੇ ਮੈਂ ਉਹਨੂੰ ਸ਼ੁਰੂ ਕਰਤਾ। ਪਰ ਇਹ ਹੈ ਕਿ ਪਾਰਟਸ ਵਿੱਚ ਬਣਦਾ ਹੈ।
ਜੀ।
ਜਿੱਦਾਂ ਸਪੋਜ਼ ਇਹਦਾ ਪਹਿਲਾਂ ਫੇਸ ਅਸੀਂ ਬਣਾ ਲਈਦਾ, ਫਿਰ ਉਹਨੂੰ ਮਾਊਂਟ ਕਰ ਦਈਦਾ, ਫਿਰ ਉਹਨੂੰ ਸਟੈਂਡ ਦੇ ਨਾਲ ਜੋੜ ਕੇ ਉਹਦੇ ਚ ਪਾਰਟਸ ਹਾਈਟ ਦੇ ਉੱਤੇ ਲਿਜਾ ਕੇ ਫਿਰ ਥੋੜਾ ਦੂਰੋਂ ਇੱਕ ਵਿਜ਼ਨ ਲੈ ਲਈਦੀ ਹੈ ਕਿ ਵੀ ਉਹ ਸਹੀ ਸ਼ੇਪ ਵੀ ਆ ਰਹੀ ਹੈ ਕਿ ਨਹੀਂ।
ਹੂੰ। ਜੀ। ਠੀਕ ਹੈ।
ਤੇ because ultimately ਤਾਂ ਇਹ ਥੋੜਾ ਦੂਰੋਂ ਦੇਖ ਕੇ ਇਹਦੀ ਲੁੱਕ ਬਿਲਕੁਲ ਠੀਕ ਆਣੀ ਚਾਹੀਦੀ ਹੈ।
ਜੀ।
It should look like a face, it should not look like ਕਿ ਵੀ ਕੁਝ ਇੱਦਾਂ ਤੁਸੀਂ ਕੋਈ ਬੇਢੰਗੀ ਜਿਹੀ ਚੀਜ਼ ਬਣਾਤੀ ਹੈ।
ਠੀਕ ਹੈ। ਜੀ ਜੀ।
ਬਸ ਇਹੀ ਕਨਸੈਪਟ ਹੁੰਦਾ ਹੈ।
ਠੀਕ ਹੈ। ਤੇ ਜਿੱਦਾਂ ਪਿੱਛੇ ਮਸ਼ੀਨਸ ਪਈਆਂ ਤੁਹਾਡੇ, ਇਹ ਇਹ ਕਿਹੜੀਆਂ ਮਸ਼ੀਨਸ ਨੇ?
ਮੈਮ, ਇਹ ਸਾਡੀ ਫੈਕਟਰੀ ਦੀਆਂ ਮਸ਼ੀਨਸ ਹੈ, ਵੇਅਰ ਵੀ ਸਾਡੇ ਕੋਲ ਲੇਜ਼ਰ ਕਟਿੰਗਸ ਹੈ, ਸੀ ਐਨ ਸੀ ਮਸ਼ੀਨਸ ਹੈ, ਜਿਹਦੇ ਤੇ ਅਸੀਂ ਬਾਕੀ ਆਪਣਾ ਜਿਹਦੇ ਨਾਲ ਕਹਿੰਦੇ ਆ ਕਿ ਦਾਲ ਫੁਲਕਾ ਚਲਾ ਰਹੇ ਹਾਂ।
ਜੀ। ਠੀਕ ਹੈ। ਤੇ ਇਹਨਾਂ ਮਸ਼ੀਨਸ 'ਚ ਕਿੰਨੀ ਇਨਵੈਸਟਮੈਂਟ ਕਰਨੀ ਪਈ ਤੁਹਾਨੂੰ?
ਇਹਦੇ ਲਈ ਤਾਂ ਕੋਈ ਇਨਵੈਸਟਮੈਂਟ ਕੀਤੀ ਨਹੀਂ ਹੈ ਮੈਮ ਇਹ ਕੰਮ ਲਈ। ਇਹ ਤਾਂ ਮੇਰੇ ਕੋਲ ਜੋ ਮਸ਼ੀਨਰੀ ਸੀਗੀ, ਮੈਂ ਤੁਹਾਨੂੰ ਦੱਸਿਆ ਜੋ ਅਸੀਂ ਰੂਟੀਨ 'ਚ ਕੰਮ ਕਰ ਰਹੇ ਹਾਂ, ਇਹ ਉਹਦੇ ਨਾਲ ਹੀ ਕਰ ਰਹੇ ਹਾਂ।
ਜੀ। ਹਮ।
ਇਹਦੇ 'ਚ ਕੋਈ ਕੋਈ ਸਪੈਸ਼ਲ ਮਸ਼ੀਨਰੀ ਦੀ ਰਿਕੁਆਇਰਮੈਂਟ ਨਹੀਂ ਹੈ, ਇਹਦੇ ਸਿਰਫ ਤੁਹਾਨੂੰ ਇਮੇਜਿਨੇਸ਼ਨ ਦੀ ਰਿਕੁਆਇਰਮੈਂਟ।
ਜੀ। ਠੀਕ ਹੈ। ਬਹੁਤ ਵਧੀਆ ਲੱਗਿਆ ਤੁਹਾਡਾ ਇਹ ਸਾਰੇ ਚੀਜ਼ਾਂ ਦੇਖ ਕੇ। ਤੁਸੀਂ ਕੁਝ ਹੋਰ ਦਿਖਾਓ ਸਾਨੂੰ ਜੋ ਕੁਝ ਨਿਊ ਬਣ ਰਿਹਾ ਹੈ।
ਮੈਮ, ਇਹੀ ਹੈ, ਹਲੇ ਤਾਂ ਨਿਊ ਤਾਂ ਇਹੀ ਬਣ ਰਿਹਾ। ਬਾਕੀ ਮੈਂ ਤੁਹਾਨੂੰ ਡਿਸਪਲੇ ਵਾਲਾ ਦਿਖਾਤਾ ਹੈ।
ਜੀ।
ਬਾਕੀ ਚੰਡੀਗੜ੍ਹ ਦੋ ਤਿੰਨ ਜਗ੍ਹਾ ਇੰਸਟਾਲੇਸ਼ਨ ਹੋਈਆਂ ਹੋਈਆਂ, ਲੁਧਿਆਣੇ ਹੋਈਆਂ ਹੋਈਆਂ, ਤੇ ਉਹੀ ਹੈ, ਹਲੇ ਤਾਂ ਇਹੀ ਬਣ ਰਿਹਾ।
ਜੀ। ਠੀਕ ਹੈ। ਤੇ ਕਦੇ ਏਦਾਂ ਨਹੀਂ ਆਇਆ ਵੀ ਇਹਨਾਂ ਨੂੰ ਬਣਾ ਕੇ ਆਪਾਂ ਸੇਲ ਕਰੀਏ ਜਾਂ ਹੋਰ ਲੋਕਾਂ ਨੂੰ ਵੀ ਇਨਸਪਾਇਰ ਕਰੀਏ ਕਿ ਉਹ ਵੀ ਏਦਾਂ ਦਾ ਕੁਝ ਬਣਾਉਣ ਬਾਰੇ ਸੋਚਣ?
ਹਾਂ ਮੈਮ, ਨਹੀਂ, ਸੇਲ ਦਾ ਤਾਂ ਕਦੇ ਇੱਦਾਂ ਦਿਮਾਗ 'ਚ ਨਹੀਂ ਆਇਆ ਕਿ ਠੀਕ ਹੈ ਬਣ ਰਿਹਾ, ਮੈਂ ਆਪਣੇ ਆਪਣੇ ਪੈਸ਼ਨ ਲਈ ਬਣਾ ਰਿਹਾ, ਤਾਂ ਪਏ ਆ ਉਹ।
ਠੀਕ ਹੈ। ਜੀ।
ਤੇ ਇੰਸਪਾਇਰ ਤਾਂ ਮੈਮ ਹੁਣ ਇੰਸਪਾਇਰ ਕਰਨ ਲਈ ਤਾਂ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਉਹ ਜਿਹਨੇ ਇੰਸਪਾਇਰ ਹੋਣਾ ਉਹ ਤਾਂ ਮਤਲਬ ਤੁਹਾਨੂੰ ਪੜ੍ਹ ਕੇ ਜਾਂ ਤੁਹਾਡੇ ਬਾਰੇ ਦੇਖ ਕੇ ਜੇ ਹੋ ਰਹੇ ਆ ਤਾਂ ਠੀਕ ਹੈ, ਨਹੀਂ there are other other art works also ਜਿਨ੍ਹਾਂ ਨੂੰ ਦੇਖ ਕੇ ਲੋਕ ਇੰਸਪਾਇਰ ਹੋ ਸਕਦੇ ਹੈ।
ਹੂੰ। ਜੀ। ਜੀ। ਹਾਂਜੀ ਸਰ, ਕਿੱਥੇ ਕਿੱਥੇ ਤੁਸੀਂ ਇੰਸਟਾਲ ਕਰੇ ਹੋਇਆ ਰੋਬੋਟਸ ਪਬਲਿਕ ਪਲੇਸਿਸ ਤੇ?
ਮੈਮ, ਪਬਲਿਕ ਪਲੇਸਿਸ ਤੇ ਇੱਕ ਤਾਂ there is a Waste to Wonder park in Sector forty-eight, Chandigarh.
ਜੀ।
ਉੱਥੇ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਨੇ ਮੇਰੇ ਤੋਂ ਇੰਸਟਾਲ ਕਰਾਏ ਸੀ। ਉੱਥੇ ਤਿੰਨ ਜਾਇੰਟ ਬੋਟਸ ਲੱਗੇ ਹੋਏ ਆ, ਦੇ ਅਰਾਊਂਡ ਪੰਦਰਾਂ ਸੋਲਾਂ ਫੁੱਟ ਦੀ ਹਾਈਟ।
ਜੀ। ਜੀ।
ਇੱਕ ਚੰਡੀਗੜ੍ਹ ਕਲੱਬ 'ਚ ਲੱਗਿਆ ਹੋਇਆ, ਉਹ ਜੈਪਨੀਜ਼ ਸਮੁਰਾਈ ਇੰਸਪਾਇਰਡ ਬੋਟ ਹੈ, ਤੇ ਇੱਕ ਜਾਇੰਟ ਰੂਸਟਰ ਲੱਗਿਆ ਹੋਇਆ ਏਅਰਪੋਰਟ ਰੋਡ ਤੇ, right opposite the Mohali golf range.
ਜੀ। ਜੀ ਜੀ ਜੀ। ਜੀ। ਹਮ
ਤੇ ਇੱਕ ਲੁਧਿਆਣੇ ਦੇ ਵਿੱਚ ਵੀ ਪੰਜ ਇੰਸਟਾਲੇਸ਼ਨਸ ਹੈ ਮੈਮ।
ਜੀ।
ਉੱਥੇ ਇੱਕ ਗਿਟਾਰ ਹੈ, ਇੱਕ ਕੈਮਲ ਹੈ, ਇੱਕ ਹਾਰਸ ਹੈ ਤੇ ਦੋ ਬੋਟਸ ਉਹ ਲੁਧਿਆਣਾ ਰੋਜ਼ ਗਾਰਡਨ ਦੇ ਵਿੱਚ ਇੰਸਟਾਲ ਹੋਏ ਹੈ।
ਇਹ ਸਭ ਤੁਸੀਂ ਉਹਨਾਂ ਦੇ ਕਹਿਣ ਤੇ ਬਣਾਇਆ ਹੈ, ਤੁਹਾਡੇ ਕੋਲ ਜੋ ਪਿਆ ਸੀ ਉਹਨਾਂ ਨੇ ਉਹਦੇ ਵਿੱਚੋਂ ਸਿਲੈਕਟ ਕੀਤਾ ਕੁਝ?
ਨਹੀਂ ਨਹੀਂ ਮੈਮ, ਉਹਨਾਂ ਦੇ ਕਹਿਣ ਤੇ ਹੀ ਬਣਿਆ, Because ਇੰਨੇ ਵੱਡੇ ਸਾਈਜ਼ ਦੇ ਤਾਂ ਜਦ ਤੱਕ ਉਹਨਾਂ ਨੂੰ ਪ੍ਰੋਪਰ ਇੰਸਟਾਲ ਕਰਨ ਦੀ ਜਗ੍ਹਾ ਨਾ ਹੋਵੇ, ਬਣਾਉਣ ਦਾ ਕੋਈ ਫਾਇਦਾ ਨਹੀਂ, because ਫਿਰ ਆਪਣੇ ਕੋਲ ਰੱਖਣ ਦਾ ਵੀ ਕੋਈ ਫਾਇਦਾ ਨਹੀਂ।
ਜੀ। ਜੀ, ਫਿਰ ਤੁਸੀਂ ਇਹਦੇ ਵਾਸਤੇ ਕੁਝ ਚਾਰਜ ਕੀਤਾ ਜਾਂ ਫ੍ਰੀ ਚ?
Ma'am, there was a mutual understanding with the M Cs and ਉਹ ਥੋੜਾ ਮਟੀਰੀਅਲ ਉਹਨਾਂ ਨੇ ਸਾਨੂੰ ਦੇਤਾ ਸੀ ਜਿਹੜਾ ਉਹਨਾਂ ਦੇ ਸਟੋਰ ਦੇ ਵਿੱਚ ਪਿਆ ਸੀ, ਤਾਂ ਉਹਨੂੰ ਫਿਰ ਅਸੀਂ ਅਪਸਾਈਕਲ ਕਰਕੇ ਜੋ ਇੱਕ ਨੋਮੀਨਲ ਜਿਹੀ ਫੀਸ ਆਉਂਦੀ ਸੀਗੀ ਫੋਰ ਕਨਵਰਜਨ ਜਾਂ ਟਰਾਂਸਪੋਰਟੇਸ਼ਨ ਜਾਂ ਜੋ ਕੰਜ਼ਿਊਮੇਬਲਸ ਵਗੈਰਾ ਸੀ, ਉਹਦਾ ਇੱਕ ਅੰਡਰਸਟੈਂਡਿੰਗ ਸੀਗੀ ਸਾਡੀ।
ਜੀ। ਜੀ। ਬਿਲਕੁਲ। ਹਮ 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 ਓਕੇ, ਤੇ ਇੱਕ ROBOT ਕਿੰਨੇ ਦਿਨਾਂ ਦੇ ਵਿੱਚ ਤਿਆਰ ਹੁੰਦਾ ਹੈ?
ਮੈਮ, ਕੋਈ ਕ੍ਰਾਈਟੇਰੀਆ ਨਹੀਂ, ਕੋਈ ਦੋ ਦਿਨ 'ਚ ਵੀ ਬਣ ਸਕਦਾ ਹੈ, ਕੋਈ ਦਸ ਦਿਨ 'ਚ ਵੀ ਬਣ ਸਕਦਾ ਹੈ, ਕੋਈ ਮਹੀਨੇ 'ਚ ਵੀ ਨਹੀਂ ਬਣ ਸਕਦਾ।
ਜੀ।
ਤਾਂ time is not the criteria, ਕਿਉਂਕਿ ਉਹ ਜਦ ਤੱਕ ਜੋ ਮੇਰੀ ਇਮੈਜੀਨੇਸ਼ਨ ਦੇ ਵਿੱਚ ਬਣਿਆ ਹੋਇਆ ਹੈ, ਮਤਲਬ ਉਹ ਜਦ ਤੱਕ ਉਹ ਉਹਦੀ shape and size and the look doesn't match my imagination, ਉਦੋਂ ਤੱਕ ਫਿਰ ਮੈਂ ਉਹਨੂੰ ਟਿੰਕਰ ਕਰਦਾ ਹੀ ਰਹਿੰਦਾ ਉਹਦੇ ਨਾਲ।
ਹਮ okay. ਜੀ। hmm ਜੀ। ਓਕੇ, ਤੇ ਤੁਸੀਂ ਇਹ ਸਭ ਫ੍ਰੀ ਟਾਈਮ ਦੇ ਵਿੱਚ ਜਦੋਂ ਤੁਹਾਨੂੰ ਟਾਈਮ ਮਿਲਦਾ, ਤੁਸੀਂ ਉਦੋਂ ਕਰਦੇ ਹੋ?
ਹਾਂਜੀ ਮੈਮ, ਫ੍ਰੀ ਟਾਈਮ ਦੇ ਵਿੱਚ ਵੀ ਕਦੇ ਕਦੇ ਮੈਂ ਸਪੈਸ਼ਲ ਟਾਈਮ ਵੀ ਕੱਢ ਲੈਂਦਾ, because it's a very feel good factor when you are pursuing your passion.
ਓਕੇ। ਇੱਕ ਸਰ, ਇੱਕ ਕੁਐਸਚਨ ਹੋਰ ਹੈ ਕਿ ਤੁਸੀਂ ਇਹਦਾ ਰਫ ਸਕੈਚ ਪਹਿਲੇ ਤਿਆਰ ਕਰਦੇ ਹੋ, ਫਿਰ ਉਸ ਤੋਂ ਬਾਅਦ ROBOT ਬਣਾਉਂਦੇ ਹੋ?
ਮੈਮ, ਜਿਹੜੇ ਤਾਂ ਮੈਂ ਬੋਟਸ ਬਣਾਉਣਾ ਹੈ, ਉਹਦੇ 'ਚ ਕੋਈ ਰਫ ਸਕੈਚ ਤਿਆਰ ਨਹੀਂ ਹੁੰਦਾ ਉਹ, because it is it is a very free flowing kind of medium, ਕਿਉਂਕਿ ਜਿਹੜੇ ਪਾਰਟਸ ਮੈਨੂੰ ਮਿਲ ਰਹੇ ਹੈ, ਉਹ ਕਿੱਦਾਂ ਬਣ ਰਹੇ ਹੈ।
ਠੀਕ ਹੈ। ਜੀ। ਹਮ
ਤੇ ਇੱਕ ਬੇਸਿਕਲੀ ਉਹਦੀ ਰਫ ਲੇਆਊਟ ਇਹ ਹੁੰਦਾ ਹੈ ਕਿ ਅਸੀਂ ਇੰਨਾ ਸਾਈਜ਼ ਬਣਾਉਣਾ ਹੈ, ਜਿਵੇਂ ਕੋਈ ਪੰਦਰਾਂ ਫੁੱਟ ਬਣਾਉਣਾ ਹੈ ਜਾਂ ਵੀਹ ਫੁੱਟ ਬਣਾਉਣਾ ਹੈ ਜਾਂ ਦਸ ਫੁੱਟ ਦਾ ਰੱਖਣਾ, ਬਸ ਉਹ ਇੱਕ ਸਾਈਜ਼ ਰੱਖਣਾ ਹੁੰਦਾ ਮਾਈਂਡ 'ਚ ਕਿ ਵੀ ਇੰਨੇ ਹਾਈਟ ਦਾ ਬਣਾਉਣਾ।
ਹਮ ਹਮ ਜੀ। ਜੀ। ਹਮ ਹਮ ਓਕੇ।
ਬਾਕੀ ਤਾਂ ਉਹ ਜੋ ਮੇਰੇ ਮਾਈਂਡ 'ਚ ਹੈ, ਜਿੱਦਾਂ ਜਿੱਦਾਂ ਮੈਨੂੰ ਸਮਾਨ ਮਿਲੀ ਜਾਂਦਾ ਹੈ, ਉਹ ਮੈਂ ਉਹਨੂੰ ਯੂਜ਼ ਕਰਦਾ ਰਹਿੰਦਾ।
ਜੀ।
ਪਰ ਜਿਹੜੇ ਐਨੀਮਲ ਹੈਡਸ ਹੈ ਜਾਂ ਜਿਵੇਂ ਤੁਸੀਂ ਉਹ ਫੇਸ ਦੇਖਿਆ, that ਲੇਡੀ ਫੇਸ, ਉਹਦੇ ਲਈ ਮੈਨੂੰ ਥੋੜਾ ਜਿਹਾ ਪਹਿਲਾਂ ਥੋੜਾ ਜਿਹਾ ਸਕੈਚ ਕਰਨਾ ਪੈਂਦਾ, because if I am making a rooster or if I am making a animal head, ਤਾਂ ਉਹਦੇ ਪ੍ਰੋਪੋਰਸ਼ਨਸ ਉਹ ਐਕਚੁਅਲ ਐਨੀਮਲ ਹੈਡ ਦੇ ਨਾਲ ਜਿਵੇਂ ਹੁਣ ਮੈਚ ਕਰਨੇ ਚਾਹੀਦੇ ਆ।
ਹਮ ਜੀ। ਹੂੰ ਜੀ।
ਜਿਵੇਂ ਹੁਣ ਮੈਂ ਹਾਰਸ ਹੈਡ ਬਣਾ ਰਿਹਾ, ਤਾਂ ਇੱਕੋ ਹਾਰਸ ਦੀ ਜਿਹੜੇ ਸਾਈਜ਼ਸ ਹੈ ਕਿ ਉਹਦਾ ਇੰਨਾ ਈਅਰ ਦਾ ਡਿਸਟੈਂਸ ਹੋਏਗਾ, ਆਈਜ਼ ਦਾ ਇਦਾਂ ਦੀ ਸ਼ੇਪ ਹੋਏਗੀ, ਉਹਦੇ ਲਈ ਥੋੜਾ ਜਿਹਾ ਅਸੀਂ ਇੱਕ ਰਫ ਜਿਹਾ ਫਿਰ ਸਕੈਚ ਬਣਾ ਕੇ ਡਾਈਮੈਂਸ਼ਨਸ ਵਗੈਰਾ ਕਰ ਲਈਦੀ ਹੈ।
ਜੀ। ਹੂੰ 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 ਤੇ ਇਨ ਫਿਊਚਰ ਤੁਹਾਡੇ ਕੀ ਪਲਾਨ ਹੈ ਅੱਗੋਂ, ਕਿ ਇਸ ਕੰਮ ਨੂੰ ਹੋਰ ਜ਼ਿਆਦਾ ਵਧਾਉਣਾ ਹੈ?
ਮੈਮ, ਫਿਊਚਰ ਦਾ ਤਾਂ ਪਲਾਨ ਇਹ ਹੈ ਕਿ I will continue to pursue my passion, ਤੇ ਦੇਖਦੇ ਹਾਂ ਮੈਮ ਕਿਸ ਡਾਇਰੈਕਸ਼ਨ ਚ ਜਾਂਦਾ ਹੈ।
ਜੀ। ਠੀਕ ਹੈ, ਬਹੁਤ ਵਧੀਆ ਲੱਗਿਆ ਸਰ ਤੁਹਾਡੇ ਨਾਲ ਗੱਲਬਾਤ ਕਰਕੇ, thank you.
Thank you so much, ma'am, thank you so much.